ਹਰ ਇੱਕ ਸਿੱਖ ਮਹਾਰਾਜਾ ਰਣਜੀਤ ਸਿੰਘ ਦੇ ਤੇ ਉਹਨਾਂ ਦੇ ਰਾਜ ਤੇ ਬਹੁਤ ਮਾਣ ਮਹਿਸੂਸ ਕਰਦਾ ਹੈ। ਮਾਣ ਹੋਵੇ ਵੀ ਕਿਉਂ ਨਾ, ਕਿਉਂਕਿ ਉਹ ਰਾਜ ਹੀ ਇਦਾਂ ਦਾ ਸੀ। ਉਸੇ ਰਾਜ ਦਾ ਇੱਕ ਛੋਟਾ ਜਿਹਾ ਕਿੱਸਾ ਮੈਂ ਤੁਹਾਡੇ ਨਾਲ ਸਾਂਝਾ ਕਰ ਰਿਹਾ। ਮਹਾਰਾਜਾ ਰਣਜੀਤ ਸਿੰਘ ਅਕਸਰ ਹੀ ਆਪਣੀ ਪ੍ਰਜਾ ਦਾ ਦੁੱਖ ਦਰਦ ਜਾਣਨ ਲਈ ਅਕਸਰ ਹੀ ਭੇਸ ਵਟਾ ਕੇ ਜਾਇਆ ਕਰਦੇ ਸਨ। ਇਸੇ ਹੀ ਤਹਿਤ ਉਹ ਇੱਕ ਦਿਨ ਆਪਣੇ ਮਹਿਲਾਂ ਦੇ ਵਿੱਚੋਂ ਨਿਕਲੇ ਤੇ ਰਾਤ ਨੂੰ ਭੇਸ ਵਟਾ ਕੇ ਬਿਨਾਂ ਕਿਸੇ ਨੂੰ ਦੱਸੇ ਪ੍ਰਜਾ ਦਾ ਦੁੱਖ ਦਰਦ ਜਾਣਨ ਲਈ ਘਰ ਚੋਂ ਨਿਕਲੇ। ਤੇ ਹਾਲੇ ਥੋੜੀ ਦੂਰ ਹੀ ਗਏ ਸਨ ਤੇ ਇੱਕ ਕੁੱਲੀ ਦੇ ਵਿੱਚੋਂ ਆਵਾਜ਼ ਆ ਰਹੀ ਹੈ ਕਿ ਕਾਸ਼ ਇਸ ਦੇਸ਼ ਦਾ ਰਾਜਾ ਮੁਸਲਮਾਨ ਹੁੰਦਾ। ਮਹਾਰਾਜਾ ਸਾਹਿਬ ਤੋਂ ਰਿਹਾ ਨਾ ਗਿਆ, ਕੁੱਲੀ ਦੇ ਅੰਦਰ ਚਲੇ ਗਏ ਤੇ ਦੇਖਿਆ ਕਿ ਬਜ਼ੁਰਗ ਬੈਠੇ ਨੇ ਤੇ ਉਹ ਬਜ਼ੁਰਗ ਹੀ ਇਹ ਵਾਰ-ਵਾਰ ਕਹਿ ਰਹੇ ਨੇ ਕਿ ਕਾਸ਼ ਇਸ ਦੇਸ਼ ਦਾ ਰਾਜਾ ਮੁਸਲਮਾਨ ਹੁੰਦਾ। ਮਹਾਰਾਜਾ ਸਾਹਿਬ ਨੇ ਪੁੱਛਿਆ ਕਿ ਬਜ਼ੁਰਗੋ, ਕੀ ਗੱਲ ਹੈ, ਤੁਹਾਨੂੰ ਖਾਲਸੇ ਦੇ ਰਾਜ ਵਿੱਚ ਕੋਈ ਕਮੀ ਮਹਿਸੂਸ ਹੋ ਰਹੀ ਹੈ? ਤੇ ਬਜ਼ੁਰਗ ਨੇ ਆਖਿਆ ਕਿ ਉਸ ਰਾਜ ਦੇ ਵਿੱਚ ਕੋਈ ਦਿੱਕਤ ਤਾਂ ਨਹੀਂ, ਪਰ ਇਹ ਮੇਰਾ ਨਿੱਜੀ ਫੈਸਲਾ ਹੈ। ਮਹਾਰਾਜਾ ਸਾਹਿਬ ਨੇ ਪੁੱਛਿਆ ਕਿ ਨਿੱਜੀ ਫੈਸਲਾ ਮੈਂ ਵੀ ਜਾਣਨਾ ਚਾਹਾਂਗਾ, ਤੁਸੀਂ ਕਿਰਪਾ ਕਰਕੇ ਜ਼ਰੂਰ ਦੱਸੋ। ਤੇ ਬਜ਼ੁਰਗ ਕਹਿਣ ਲੱਗੇ ਕਿ ਮੈਂ ਆਪਣੀ ਜ਼ਿੰਦਗੀ ਦੀ ਪੂਰੀ ਪੂੰਜੀ ਲਗਾ ਕੇ, ਪੂਰੀ ਮਿਹਨਤ ਲਗਾ ਕੇ ਇੱਕ ਪਵਿੱਤਰ ਕੁਰਾਨ ਸ਼ਰੀਫ ਆਪਣੇ ਹੱਥਾਂ ਦੇ ਨਾਲ ਲਿਖਿਆ, ਜਿਸ ਦੇ ਵਿੱਚ ਸੋਨੇ ਦੀ ਸਿਆਹੀ ਵਰਤੀ ਗਈ। ਪਰ ਜੇਕਰ ਮੁਸਲਮਾਨ ਹੁੰਦਾ ਤੇ ਇਸ ਪਵਿੱਤਰ ਕੁਰਾਨ ਸ਼ਰੀਫ ਦੇ ਬਦਲੇ ਮੈਨੂੰ ਘੱਟ ਤੋਂ ਘੱਟ ਪੰਜ ਸੌ ਸੋਨੇ ਦੀ ਮੋਹਰ ਤਾਂ ਜ਼ਰੂਰ ਦਿੰਦਾ। ਮਹਾਰਾਜਾ ਸਾਹਿਬ ਕਹਿਣ ਲੱਗੇ, ਬਸ ਬਜ਼ੁਰਗੋ, ਇੰਨੀ ਗੱਲ ਹੈ। ਮਹਾਰਾਜਾ ਸਾਹਿਬ ਨੇ ਆਪਣੇ ਮੁਖ ਤੋਂ ਪੱਲਾ ਹਟਾਇਆ। ਮਹਾਰਾਜਾ ਸਾਹਿਬ ਕਹਿਣ ਲੱਗੇ ਕਿ ਤੁਸੀਂ ਬਹੁਤ ਘੱਟ ਕੀਮਤ ਮੰਗ ਰਹੇ ਹੋ। ਮਹਾਰਾਜਾ ਸਾਹਿਬ ਦੇ ਕੋਲ ਇੱਕ ਥੈਲੀ ਸੀ ਮੋਹਰਾਂ ਦੀ, ਉਹ ਬਜ਼ੁਰਗ ਦੇ ਅੱਗੇ ਢੇਰੀ ਕਰ ਦਿੱਤੀ ਤੇ ਕਹਿਣ ਲੱਗੇ ਕਿ ਇਹ ਤਾਂ ਸਿਰਫ ਉਸ ਪਵਿੱਤਰ ਕੁਰਾਨ ਸ਼ਰੀਫ ਦੀ ਦਰਸ਼ਨੀ ਭੇਟਾ ਹੈ। ਤੁਸੀਂ ਸਵੇਰੇ ਦਰਬਾਰ ਵਿੱਚ ਆਉਣਾ ਤੇ ਉਸ ਕੁਰਾਨ ਸ਼ਰੀਫ ਦੇ ਭਾਰ ਦੇ ਬਦਲੇ ਤੁਹਾਨੂੰ ਸੋਨੇ ਦੀਆਂ ਮੋਹਰਾਂ ਦਿੱਤੀਆਂ ਜਾਣਗੀਆਂ। ਮਹਾਰਾਜਾ ਸਾਹਿਬ ਇੰਨੀ ਗੱਲ ਕਹਿ ਕੇ ਚਲੇ ਗਏ। ਕੁੱਲੀ ਵਿੱਚੋਂ ਹੁਣ ਵੀ ਆਵਾਜ਼ ਆ ਰਹੀ ਹੈ, ਪਰ ਹੁਣ ਕੀ ਆਵਾਜ਼ ਆ ਰਹੀ ਹੈ ਕਿ ਕਾਸ਼ ਹਰ ਦੇਸ਼ ਦਾ ਰਾਜਾ ਸਿੱਖ ਹੁੰਦਾ। ਹੋਇਆ ਵੀ ਇਦਾਂ, ਅਗਲੇ ਦਿਨ ਦਰਬਾਰ ਦੇ ਵਿੱਚ ਜਦੋਂ ਬਜ਼ੁਰਗ ਗਏ ਤੇ ਉਹਨਾਂ ਨੂੰ ਪਵਿੱਤਰ ਕੁਰਾਨ ਸ਼ਰੀਫ ਦੇ ਬਦਲੇ, ਉਸ ਦੇ ਭਾਰ ਦੇ ਬਦਲੇ ਓਨੀਆਂ ਹੀ ਸੋਨੇ ਦੀਆਂ ਮੋਹਰਾਂ ਦਿੱਤੀਆਂ ਗਈਆਂ। ਤੇ ਉਹ ਪਵਿੱਤਰ ਕੁਰਾਨ ਸ਼ਰੀਫ ਅੱਜ ਵੀ ਲਾਹੌਰ ਦੇ ਵਿੱਚ ਫਕੀਰ ਅਜ਼ੀਜ਼ੁਦੀਨ ਦਾ ਪਰਿਵਾਰ ਦੇ ਵਿੱਚ ਅੱਜ ਵੀ ਉਹ ਮੌਜੂਦ ਹੈ। ਇਹ ਸੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ।